ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ ਇੱਕ ਨਵੀਂ ਅਪਡੇਟ, ਠੀਕ ਹੈ ਜੀ। ਉਹਦੇ ਵਿੱਚ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਰਾਜੇ, ਇੱਕ ਤਾਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵੈਕੈਂਸੀਆਂ ਆ ਰਹੀਆਂ ਹੁਣ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਜਿਹੜੇ ਮੈਂ ਇਹ ਕਰੰਟ ਅਫੇਅਰ ਤੁਹਾਨੂੰ ਕਰਵਾ ਰਿਹਾ, ਇਹ ਤੁਹਾਡੇ ਵਾਸਤੇ ਪੰਜਾਬ ਦੇ ਸਾਰੇ ਐਗਜ਼ਾਮ ਵਾਸਤੇ, ਚਾਹੇ ਤੁਸੀਂ ਪਟਵਾਰੀ, Punjab Police, ਬੀਡੀਓ, ਆਲ ਪੰਜਾਬ ਦਾ ਕੋਈ ਵੀ ਐਗਜ਼ਾਮ ਦੇਣਾ, ਹਾਈ ਤੋਂ ਹਾਈ ਲੈਵਲ ਦੇਣਾ, ਲੋ ਤੋਂ ਲੋ ਲੈਵਲ ਲੈਣਾ, ਸਾਰਿਆਂ ਵਾਸਤੇ ਤੁਹਾਡੇ ਇਹ ਕਰੰਟ ਅਫੇਅਰ ਸਫੀਸ਼ੀਐਂਟ ਹੈਗੇ ਆ, ਠੀਕ ਹੈ। ਇਸ ਤੋਂ ਜ਼ਿਆਦਾ ਵੀ ਕਰਨ ਦੀ ਲੋੜ ਨਹੀਂ, ਜਿਹੜੇ ਮੈਂ ਕਰਵਾ ਰਿਹਾ ਇਸ ਤੋਂ ਘੱਟ ਵੀ ਕਰਨ ਦੀ ਲੋੜ ਨਹੀਂ। ਜਿਹੜੇ ਮੈਂ ਕਰਵਾ ਰਿਹਾ ਸਿਰਫ ਓਨੇ ਓਨੇ ਕਰੀ ਚੱਲੋ ਤਾਂ ਤੁਹਾਡਾ ਰਾਜੇ ਪੂਰਾ ਵਧੀਆ ਪ੍ਰੋਸੈਸ ਚੱਲ ਪਊਗਾ ਤੇ ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੇ ਜਾਣ ਦੀ ਲੋੜ ਨਹੀਂ ਹੈਗੀ ਕਰੰਟ ਅਫੇਅਰਾਂ ਦੇ ਵਾਸਤੇ, ਠੀਕ ਹੈ ਜੀ। ਤੇ ਦੂਸਰੀ ਗੱਲ ਰਾਜੇ, ਇਹਦੇ 'ਚ ਇਹ ਅੱਜ ਜਿਹੜੇ ਆਪਣੇ ਇਸ ਮਹੀਨੇ ਦੀ ਲਾਸਟ ਵੀਡੀਓ ਹੈਗੀ, ਇਹਨਾਂ ਨਾਲ ਆਪਣੇ ਜਨਵਰੀ ਦੇ ਸਾਰੇ ਕਰੰਟ ਅਫੇਅਰ ਆਪਣੇ ਕਵਰ ਹੋ ਜਾਣਗੇ, ਠੀਕ ਹੈ ਜੀ। ਆਪਾਂ ਇੱਕ ਜਨਵਰੀ ਚੱਲੇ ਸੀ, ਇੱਕ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਰਵਾਉਣਾ ਹੁੰਦਾ ਮੈਂ, ਹੈ ਨਾ। ਇਹਦੇ ਵਿੱਚ ਤੁਹਾਡੇ ਅਠਾਈ ਤੋਂ ਲੈ ਕੇ ਇਕੱਤੀ ਦਿਨਾਂ ਤੱਕ ਦੇ ਇਹਦੇ ਵੀਡੀਓ ਦੇ ਵਿੱਚ ਚਾਰ ਦਿਨਾਂ ਦੇ ਕਰੰਟ ਅਫੇਅਰ ਹੈਗੇ ਤੁਹਾਡੇ, ਠੀਕ ਹੈ ਜੀ। ਤੇ ਚਲੋ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਬੀਡੀਓ ਦੀ, ਗਰੁੱਪ ਡੀ ਦੀ, ਠੀਕ ਹੈ ਜੀ, ਜਾਂ all clerk exam, all Punjab exam, ਇਹਨਾਂ ਦੀ ਕਿਸੇ ਵੀ ਬੈਚ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਆਲ ਪੰਜਾਬ ਐਗਜ਼ਾਮ ਵਾਲੇ ਰਾਜੇ ਬੱਚੇ ਨੇ ਗਰੁੱਪ ਡੀ ਵਾਲਾ, ਗਰੁੱਪ ਡੀ ਵਾਲੇ ਬੱਚਿਆਂ ਨੇ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਲੈਣਾ ਗਾ। ਉਹਦੇ ਬਾਅਦ ਤੁਸੀਂ ਐਪ ਡਾਊਨਲੋਡ ਕਰ ਲੈਣੀ ਆ ਦੀਪ ਭੁੱਲਰ ਐਜੂਕੇਸ਼ਨ ਦਾ, ਜਿਹੜੀ ਤੁਹਾਨੂੰ ਪਲੇ ਸਟੋਰ ਤੋਂ ਮਿਲ ਜੂਗੀ। ਜਿੰਨਾ ਬੱਚਿਆਂ ਕੋਲੇ ਰਾਜੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰਨੀ ਆ ਕਲਾਸ ਪਲੱਸ, ਅਤੇ ਕਲਾਸ ਪਲੱਸ ਲੈ ਕੇ ਕੋਡ ਵੀ ਫਿਲ ਕਰਨਾ ਹੁੰਦਾ, ਉਹ ਕੋਡ ਹੈਗਾ ਡਬਲ ਐਕਸ ਰੈਮ, ਠੀਕ ਹੈ। ਜੇਕਰ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਨੰਬਰ ਤੇ ਕਾਲ ਵੀ ਕਰ ਸਕਦੇ ਹੋ। ਤੇ ਇਹ 'ਚ ਰਾਜੇ ਇਹ ਬੈਚ ਦੇ ਵਿੱਚ ਤੁਹਾਨੂੰ ਸਾਰੀਆਂ ਕਲਾਸਾਂ ਇੰਗਲਿਸ਼ ਅਤੇ ਪੰਜਾਬੀ ਮੀਡੀਅਮ ਦੇ ਵਿੱਚ ਮਿਲਣਗੀਆਂ, ਵਿਦ ਨਾਲ ਪੀਡੀਐਫ ਹੋਣਗੇ ਤੇ ਸਾਰੀਆਂ ਕਲਾਸਾਂ ਆਪਣੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਬੇਫਿਕਰ ਹੋ ਕੇ ਰਾਜੇ, ਕੋਈ ਵੀ ਜਿਹੜੇ ਕੈਂਡੀਡੇਟ ਨੂੰ ਰਾਜੇ ਮੈਥ ਇੰਗਲਿਸ਼ ਦੇ ਵਿੱਚ ਘਾਟ ਮਹਿਸੂਸ ਹੁੰਦੀ ਆ, ਆਉਂਦਾ ਨਹੀਂ, ਜਮ੍ਹਾਂ ਹੀ ਨਹੀਂ ਆਉਂਦਾ, ਉਹਨਾਂ ਵਾਸਤੇ ਰਾਜੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ, ਠੀਕ ਹੈ ਜੀ। ਚਲੋ ਹੁਣ ਚੱਲਦੇ ਹਾਂ ਅੱਜ ਦੇ ਆਪਾਂ ਪਹਿਲੇ ਪ੍ਰਸ਼ਨ ਤੇ। ਕੀ ਕਹਿ ਰਹੇ ਨੇ? ਕਹਿੰਦੇ Australia Open Deaf Championship title, ਠੀਕ ਹੈ ਜੀ। ਇਹ ਕਹਿੰਦੇ ਜਿਹੜਾ ਕਿਸ ਭਾਰਤੀ ਖਿਡਾਰੀ ਨੇ ਆਸਟ੍ਰੇਲੀਆ ਓਪਨ ਡੀਫ ਚੈਂਪੀਅਨਸ਼ਿਪ ਦਾ ਖਿਤਾਬ ਜਿੱਤਿਆ ਗਾ, ਦੱਸੋ ਜੀ। ਇਹ ਜਿੱਤਿਆ ਆਪਣੇ ਪ੍ਰਿਥਵੀ ਸ਼ੇਖਰ ਜੀ ਨੇ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਪ੍ਰਿਥਵੀ ਸ਼ੇਖਰ ਜੀ ਦੁਆਰਾ ਜਿਹੜਾ ਇਹ ਚੈਂਪੀਅਨਸ਼ਿਪ ਹੈਗੀ ਇਹ ਜਿੱਤੀ ਗਈ ਹੈ। ਹੁਣ ਨੰਬਰ ਦੋ ਤੇ ਆ ਗਏ ਆਪਾਂ। ਕੀ ਕਹਿ ਰਹੇ ਨੇ? ਦੇਖੋ ਰਾਜੇ, ਤੁਹਾਨੂੰ ਪਤਾ ਹੈਗਾ ਤੁਹਾਨੂੰ ਪੇਪਰਾਂ ਦੇ ਵਿੱਚ ਗਵਰਨਮੈਂਟ ਸਕੀਮ ਕਿਸੇ ਆਪਣੀਆਂ ਸਟੇਟ ਦੇ ਵਿੱਚੋਂ ਕਿਸੇ ਵੀ ਸਟੇਟ ਦੀ ਪੁੱਛ ਸਕਦੇ ਆ ਗਵਰਨਮੈਂਟ ਸਕੀਮ, ਕਿਸੇ ਨਾ ਕਿਸੇ ਗਵਰਨਮੈਂਟ ਸਕੀਮ ਤੋਂ ਪ੍ਰਸ਼ਨ ਪੱਕੇ ਆਉਂਦਾ ਹੁੰਦਾ। ਜਾਂ ਤੁਹਾਡੇ ਇਹ ਪੁੱਛ ਲੈਂਦੇ ਸਕੀਮ ਦਾ ਪੂਰਾ ਨਾਮ ਦੱਸੋ, ਜਾਂ ਤੁਹਾਡੇ ਇਹ ਪੁੱਛ ਲੈਂਦੇ ਹੁੰਦੇ ਆ ਕਿ ਇਹ ਸਕੀਮ ਚਲਾਈ ਕਿਹੜੇ ਨੇ ਹੈ। ਹੁਣ ਰਾਜੇ ਤੁਸੀਂ ਦੇਖੋ, ਜੇ ਆਪਾਂ ਸ਼ਾਰਟਕਟ ਦੇ ਵਿੱਚ ਦੇਖੀਏ ਲਵਾ, ਠੀਕ ਹੈ ਜੀ, ਲਵਾ ਸਕੀਮ ਕਹਿੰਦੇ ਆ, ਜਿਹਦੀ ਫੁੱਲ ਫਾਰਮ ਹੈਗੀ ਆ ਲਘੂ ਵਣਜਾਤੀ ਦਰਿਬਿਆ ਕਰਾਈ, ਠੀਕ ਹੈ ਜੀ। ਇਹ ਰਾਜੇ ਇੱਕ ਜਿਹੜੀ ਆਪਣੀ ਲਾਡਲੀ ਬਹਿਣਾ ਯੋਜਨਾ ਸੀ, ਉਹਦੇ ਨਾਲ ਦੀ ਸੇਮ ਟੂ ਸੇਮ ਮਿਲਦੀ ਜੁਲਦੀ ਯੋਜਨਾ ਗੀ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਨਾਮ ਹੁੰਦੇ ਇਹਨਾਂ ਦੇ, ਠੀਕ ਹੈ ਜੀ। ਤਾਂ ਇਹ ਜਿਹੜੀ ਸਕੀਮ ਹੈ, ਇਹ ਸ਼ੁਰੂ ਕੀਤੀ ਗਈ ਆਪਣੇ ਉੜੀਸਾ ਦੇ ਵਿੱਚ, ਉੜੀਸਾ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਤੇ ਉੜੀਸਾ ਦੇ ਵਿੱਚ ਰਾਜੇ ਹੋਰ ਵੀ ਕਈ ਸਾਰੀਆਂ ਸਕੀਮਾਂ ਚਲਾਈਆਂ ਗਈਆਂ ਗੀਆਂ, ਜਿਵੇਂ ਕਿ ਕਾਲੀਆ ਯੋਜਨਾ, ਠੀਕ ਹੈ ਜੀ, ਬੀਜੂ, ਮਹਾਪ੍ਰਾਨਿਆ ਯੋਜਨਾ, ਖੁਸ਼ੀ ਯੋਜਨਾ, ਅਨਮੋਲ ਯੋਜਨਾ। ਇਹ ਯੋਜਨਾ ਵੀ ਤੁਸੀਂ ਰਾਜੇ ਨਾਲ ਯਾਦ ਕਰਨੀਆਂ ਗੀਆਂ। ਇਹ ਨਾ ਸੋਚੋ ਕਿ ਜਿਹੜੀ ਮੇਨ ਆ ਤੁਸੀਂ ਯਾਦ ਕਰ ਲਈ, ਤੁਹਾਡਾ ਕੰਮ ਮੁੱਕ ਗਿਆ। ਮੈਂ ਤੁਹਾਨੂੰ ਫੇਰ ਕਹਿ ਰਿਹਾ ਵਾਰੀ-ਵਾਰੀ, ਮੈਂ ਪਹਿਲਾਂ ਹੀ ਤੁਹਾਡੇ ਵਾਸਤੇ ਤੰਗੀ ਤੁਰਸੀ ਦੇ ਨਾਲ, ਜਿਵੇਂ ਕਹਿੰਦੇ ਨਹੀਂ ਹੁੰਦੇ, ਤੰਗੀ ਤੁਰਸੀ ਦੇ ਨਾਲ ਕਿ ਕਰੰਟ ਅਫੇਅਰ ਲੈ ਕੇ ਆਉਣਾ ਹੁੰਦਾ ਕਿ ਤੁਹਾਨੂੰ ਜ਼ਿਆਦਾ ਨਾ ਸਟ੍ਰੈਸ ਪਵੇ ਤੁਹਾਡੇ ਦਿਮਾਗ 'ਤੇ, ਸਿਰਫ ਇੰਪੋਰਟੈਂਟ ਚੀਜ਼ਾਂ। ਜੇ ਉਹਦੇ 'ਚ ਵੀ ਰਾਜੇ ਤੁਸੀਂ ਐਕਸਕਿਊਜ਼ ਭਾਲੋਗੇ, ਫਿਰ ਕੰਮ ਔਖਾ ਆਪਣਾ, ਠੀਕ ਹੈ। ਤੇ ਇਹ ਸਾਰੀਆਂ ਤੁਸੀਂ ਯਾਦ ਕਰਨੀਆਂ ਨਾਲ। ਇਸ ਤੋਂ ਬਾਅਦ ਆਹ ਪੇਪਰ ਦੇ ਵਿੱਚ ਰਾਜੇ ਪ੍ਰਸ਼ਨ ਬਹੁਤ ਵਾਰੀ ਰਿਪੀਟ ਹੋਇਆ ਵਾ, ਪੀ ਟ੍ਰਿਪਲ ਐਸ ਵੀ ਤੁਹਾਨੂੰ ਦਿਖਾਉਣਾ ਕੀ ਚੀਜ਼ ਰਿਪੀਟ ਹੋਈ ਵੀ ਹੈ। ਇਹ 'ਚ ਇਹ ਪੁੱਛ ਰਹੇ ਟਰਾਈ, ਟਰਾਈ ਤਾਂ ਤੁਸੀਂ ਆਮ ਤੌਰ ਤੇ ਨਾਂ ਸੁਣਿਆ ਹੀ ਹੋਣਾਗਾ, Telecom Regulatory Authority of India, TRAI. ਜਿਹੜੇ ਵੀ ਹੁਣ ਆਪਣੇ ਰਾਜੇ ਮੋਬਾਈਲਾਂ ਦੀ ਰੇਂਜ ਹੁੰਦੀ ਹੈ, ਠੀਕ ਹੈ ਜੀ, ਜਾਂ ਆਪਣੇ ਕਿਸੇ ਹੁਣ ਇੱਕ ਵਾਰੀ ਕੀ ਹੋਇਆ ਸੀ ਨਾ, ਜਿਵੇਂ ਹੁਣ ਆਪਣੇ ਹੁਣ ਤੁਸੀਂ ਮੋਬਾਈਲ ਲੈਂਦੇ ਹੋ ਨਾ ਨਵੇਂ, ਤੁਹਾਡੇ ਕਈ ਮੋਬਾਈਲਾਂ ਦੇ ਵਿੱਚ ਨੈਟਫਲਿਕਸ ਐਪ ਪਹਿਲਾਂ ਤੋਂ ਹੀ ਮੌਜੂਦ ਹੁੰਦੀ ਹੈ, ਹੈ ਨਾ, ਫੇਸਬੁੱਕ ਵੀ ਤੁਹਾਡੇ ਮੋਬਾਈਲਾਂ ਦੇ ਵਿੱਚ ਪਹਿਲਾਂ ਤੋਂ ਹੀ ਮੌਜੂਦ ਹੁੰਦੀ ਹੈ। ਕੁਝ ਚੀਜ਼ਾਂ ਆਪਣੇ ਮੋਬਾਈਲ ਦੇ ਵਿੱਚ ਹੀ ਪਈਆਂ ਹੁੰਦੀਆਂ ਹੈਗੀਆਂ, ਹੈ ਨਾ, ਨੈਟਫਲਿਕਸ ਹੋ ਗਈ, ਫੇਸਬੁੱਕ ਹੋ ਗਈ, ਇਹ ਆਪਾਂ ਨੂੰ ਡਾਊਨਲੋਡ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਕਈ ਐਪਾਂ ਆਪਾਂ ਡਾਊਨਲੋਡ ਕਰਦੇ ਹੁੰਦੇ ਜਦੋਂ ਆਪਾਂ ਨੂੰ ਆਪਣੇ ਫੋਨ ਦੇ ਵਿੱਚ ਚਾਹੀਦੀਆਂ ਹੋਣ। ਅਤੇ ਇੱਕ ਵਾਰੀ ਕੀ ਹੋ ਗਿਆ, ਫੇਸਬੁੱਕ ਵਾਲੇ ਵਾਗੇ ਪਤਾ ਨਹੀਂ ਵੀਵੋ ਦੇ ਫੋਨਾਂ ਵਾਲਿਆਂ ਕੋਲੇ, ਉਹਨਾਂ ਨੂੰ ਕਹਿੰਦੇ ਤੁਸੀਂ ਸਾਡੇ ਫੇਸਬੁੱਕ ਆ ਜਿਹੜੀ ਉਹ ਆਪਦੇ ਫੋਨਾਂ ਦੇ ਵਿੱਚ ਪੱਕੇ ਤੌਰ 'ਤੇ ਇੰਸਟਾਲ ਕਰ ਦਿਓ, ਕਿ ਜਿਹਦੇ ਨਾਲ ਸਾਡੀ ਜਿਹੜਾ ਸਾਡੇ ਵੀਵੋ ਦੇ ਫੋਨ ਵਰਤੂਗਾ ਉਹਨਾਂ ਨਾਲ ਉਹਦੀ ਸਪੀਡ ਜ਼ਿਆਦਾ ਇਨਕਰੀਜ਼ ਹੋ ਗਈ ਉਹ ਐਪ ਦੀ। ਤਾਂ ਦੂਜੀਆਂ ਕੰਪਨੀਆਂ ਨੇ ਟਰਾਈ ਕੋਲੇ ਵਗ ਗਿਆ ਸੀ, ਉਹਨੇ ਟਰਾਈ ਕੋਲੇ ਜਾ ਕੇ ਕੇਸ ਦਰਜ ਕਰਵਾਤਾ ਸੀ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਟਰਾਈ ਇਹ ਚੀਜ਼ਾਂ 'ਤੇ ਸਾਰਿਆਂ 'ਤੇ ਕੀ ਰੱਖਦੀ ਹੈ ਰਾਜੇ, ਨਿਗਾਹ ਰੱਖਦੀ ਹੈ। ਇੱਕ ਜਿਵੇਂ ਆਪਣੇ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਉਵੇਂ ਜਿਵੇਂ ਟੈਲੀਕਮਿਊਨੀਕੇਸ਼ਨ ਦੇ ਕੰਮਾਂ ਦੇ ਵਿੱਚ ਟਰਾਈ ਸੰਸਥਾ ਜਿਹੜੀ ਇਹਦੇ ਚੀਜ਼ਾਂ 'ਤੇ ਐਕਸ਼ਨ ਲੈਂਦੀ ਹੈ। ਤਾਂ ਟਰਾਈ ਦਾ ਰਾਜੇ ਇਹਦਾ ਸਭ ਤੋਂ ਮੇਨ ਪ੍ਰਸ਼ਨ, ਇਹਦਾ ਚੇਅਰਮੈਨ ਨਿਯੁਕਤ ਕੀਤਾ ਹੁਣ, ਠੀਕ ਹੈ ਜੀ। ਇਹਦਾ ਚੇਅਰਮੈਨ ਨਿਯੁਕਤ ਕੀਤਾ, ਇਹਦਾ ਚੇਅਰਮੈਨ ਕਿਉਂ ਨਿਯੁਕਤ ਕੀਤਾ? ਇਹਦਾ ਚੇਅਰਮੈਨ ਨਿਯੁਕਤ ਕੀਤਾ ਆਪਣਾ ਅਨਿਲ ਕੁਮਾਰ ਲੋਹਾਟੀ। ਇਹਨੇ ਤਾਂ ਕਰਿਆ ਇੱਕ ਪ੍ਰਸ਼ਨ ਇਹ ਤਾਂ ਵਨ ਹੀ ਵਨ ਦਾ, ਜਿਹੜਾ ਹੁਣ ਪਿਛਲੀ ਵਾਰ ਇੱਕ ਪੀ ਟ੍ਰਿਪਲ ਐਸ ਦੇ ਪੇਪਰ ਦੇ ਵਿੱਚ ਆਇਆ ਸੀ ਕਿ ਟਰਾਈ ਹੈ ਜਿਹੜੀ ਸਟੈਬਲਿਸ਼ ਕਦੋਂ ਕੀਤੀ ਗਈ ਸੀ, ਇਹ ਸੰਸਥਾ ਬਣੀ ਕਦੋਂ ਸੀ? ਤਾਂ ਇਹ ਸੰਸਥਾ ਉੱਨੀ ਸੌ ਸਤਾਨਵੇਂ ਦੇ ਵਿੱਚ ਬਣੀ ਸੀ ਤੇ ਇਹਦਾ ਹੈੱਡਕੁਆਟਰ ਹੈ ਜਿਹੜਾ ਉਹ ਨਿਊ ਦਿੱਲੀ ਦੇ ਵਿੱਚ ਹੈਗਾ। ਓਕੇ ਜੀ, ਚਲੋ ਹੁਣ ਕਹਿੰਦੇ ਕਹਿੰਦੇ which Indian boxer won U S A Intercontinental Championship? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਕੰਟੀਨੈਂਟਲ ਚੈਂਪੀਅਨਸ਼ਿਪ ਆ ਰਾਜੇ, ਬਾਕਸਿੰਗ ਦੀ ਹੁੰਦੀ ਹੈ ਮੁੱਕੇਬਾਜ਼ ਦੇ ਵਿੱਚ। ਕਹਿੰਦੇ ਵਿੱਚੋਂ ਕਿਹੜਾ ਮੁੱਕੇਬਾਜ਼ ਹੈ ਜਿਹਨੇ U S A the inter continental championship ਆਪਦੇ ਨਾਮ ਕਰ ਲਈ, ਜਿੱਤ ਲਈ? ਇੰਡੀਅਨ ਇੱਕ ਇਹ ਬਾਕਸਰ ਹੈਗਾ। ਤਾਂ ਇਹ ਪ੍ਰਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਬਣ ਜਾਂਦਾ। ਇਹ ਹੈਗਾ ਆਪਣਾ ਮਨਦੀਪ ਜਾਗੜਾ, ਮਨਦੀਪ ਜਾਗੜਾ।
ਦੇਖੋ, ਭਾਰਤ ਵਿੱਚ ਹਰ ਸਾਲ ਸ਼ਹੀਦੀ ਦਿਵਸ ਕਦੋਂ ਮਨਾਇਆ ਜਾਂਦਾ ਰਾਜੇ? ਇਹ ਜਿਹੜਾ ਰਾਜੇ ਦਿਨ ਹੈਗਾ ਮਾਰਟੀਅਰ ਡੇ, ਇਹ ਜਦੋਂ ਮਹਾਤਮਾ ਗਾਂਧੀ ਜੀ ਨੂੰ ਮਾਰਿਆ ਸੀ, ਠੀਕ ਹੈ ਜੀ, ਨੱਥੂ ਰਾਮ ਗੌਡਸੇ ਦੁਆਰਾ ਮਹਾਤਮਾ ਗਾਂਧੀ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੇ ਦਿਨ ਨੂੰ ਯਾਦ ਕਰ, ਉਹਨਾਂ ਦੇ ਜਿਸ ਦਿਨ ਉਹਨਾਂ ਦੀ ਸ਼ਹੀਦ ਹੋਈ ਸੀ, ਜਿਸ ਦਿਨ ਮਹਾਤਮਾ ਗਾਂਧੀ ਜੀ, ਉਸ ਦਿਨ ਨੂੰ ਫਿਰ ਇਹਨਾਂ ਨੇ ਸ਼ਹੀਦੀ ਦਿਵਸ ਵਜੋਂ ਮਨਾਉਣ ਦਾ ਐਲਾਨ ਕਰਤਾ ਸੀ, ਠੀਕ ਹੈ ਜੀ। ਤਾਂ ਇਹ ਦਿਨ ਮਨਾਇਆ ਜਾਂਦਾ ਆਪਣੇ ਤੀਹ ਜਨਵਰੀ ਨੂੰ ਮਨਾਇਆ ਜਾਂਦਾ ਗਾ। ਹੁਣ ਇਹਦੇ ਬਾਰੇ ਥੋੜ੍ਹੀ ਡਿਟੇਲ ਦੇ ਵਿੱਚ ਗੱਲ ਕਰ ਲੈਂਦੇ ਹਾਂ, ਡਿਟੇਲ ਤੁਹਾਨੂੰ ਨਾਲ ਹੀ ਲਿਖੀ ਹੋਈ ਹੈ। ਮਹਾਤਮਾ ਗਾਂਧੀ ਦੀ ਛਿਹੱਤਰਵੀਂ ਬਰਸੀ ਤੀਹ ਜਨਵਰੀ ਨੂੰ ਮਨਾਈ ਗਈ। ਇਸ ਸਾਲ ਰਾਜੇ ਦੋ ਹਜ਼ਾਰ ਚੌਵੀ ਦੇ ਵਿੱਚ ਛਿਹੱਤਰਵੀਂ ਬਰਸੀ ਮਨਾਈ ਗਈ ਹੈ। ਡਾਇਰੈਕਟ ਸੋਥੋਂ ਬਰਸੀ ਤੋਂ ਪ੍ਰਸ਼ਨ ਆ ਸਕਦਾ ਹੈਗਾ। ਮਹਾਤਮਾ ਗਾਂਧੀ ਨੂੰ ਤੀਹ ਜਨਵਰੀ ਉੱਨੀ ਸੌ ਅਠਤਾਲੀ ਦੇ ਵਿੱਚ ਨਵੀਂ ਦਿੱਲੀ ਦੇ ਵਿੱਚ ਸਮਾਗਮ ਹੋ ਰਿਹਾ ਸੀ, ਉੱਥੇ ਨੱਥੂ ਰਾਮ ਗੋਡਸੇ ਦੁਆਰਾ ਹੱਤਿਆ ਕਰ ਦਿੱਤੀ ਗਈ ਸੀ, ਠੀਕ ਹੈ ਜੀ। ਤੇ ਇਸੇ ਦਿਨ ਨੂੰ ਹੀ ਰਾਜੇ ਸਰਵੋਦਿਆ ਦਿਵਸ ਵੀ ਕਿਹਾ ਜਾਂਦਾ ਹੈਗਾ। ਸੋ ਤੋਂ ਪੁੱਛਿਆ ਜਾ ਸਕਦਾ ਕਈ ਵਾਰੀ ਕਿ ਸਰਵੋਦਿਆ ਦਿਵਸ ਕਿਸ ਦਿਨ ਮਨਾਇਆ ਜਾਂਦਾ ਹੈਗਾ। ਉਹ ਸਰਵੋਦਿਆ ਦਿਵਸ ਹੀ ਨੂੰ ਹੀ ਰਾਜੇ ਆਪਣਾ ਜਿਹੜਾ ਮਾਰਟੀਅਰ ਡੇ ਜਾਂ ਸ਼ਹੀਦੀ ਦਿਨ ਦੇ ਨਾਂ ਨਾਲ ਜਾਣਿਆ ਜਾਂਦਾ, ਇੱਕੋ ਹੀ ਚੀਜ਼ ਹੈ ਦੋਨੇ। ਬਾਕੀ ਹੋਰ ਜਿਹੜੇ ਜਨਵਰੀ ਦੇ ਮਹੱਤਵਪੂਰਨ ਤਿਉਹਾਰ ਹੈਗੇ, ਦਿਨ ਆਪਾਂ ਸੈਲੀਬ੍ਰੇਟ ਕਰਦੇ, ਜਿਹੜੇ ਪੇਪਰ ਦੇ ਵਿੱਚ ਪੁੱਛੇ ਵੀ ਬਹੁਤ ਵਾਰੀ ਗਏ ਆ, ਉਹ ਹੈਗਾ ਵਰਲਡ ਬਰੇਲ ਡੇ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਉਹਨਾਂ ਵਾਸਤੇ ਪ੍ਰਵਾਸੀ ਭਾਰਤੀ ਦਿਵਸ ਨੌ ਜਨਵਰੀ ਨੂੰ, ਕਿਉਂਕਿ ਗਾਂਧੀ ਜੀ ਸਾਊਥ ਅਫਰੀਕਾ ਤੋਂ ਆਏ ਸੀ, ਉਸ ਦਿਨ ਨੂੰ ਆਪਾਂ ਪ੍ਰਵਾਸੀ ਭਾਰਤੀ ਦਿਵਸ ਨਾਲ ਮਨਾਉਂਦੇ ਆ। ਤੇਈ ਨੂੰ ਪਰਾਕਰਮ ਦਿਵਸ, ਨੈਸ਼ਨਲ ਗਰਲ ਚਾਈਲਡ ਡੇ, ਪੱਚੀ ਨੂੰ ਨੈਸ਼ਨਲ ਵੋਟਰ ਡੇ, ਸਤਾਈ ਮਹਾਰਾਜ International Holocaust Remembrance Day of observe ਕਰਦੇ ਹਾਂ ਆਪਾਂ। ਇਹ ਸਾਰੇ ਦੇ ਸਾਰੇ ਨਾਮ, ਸਾਰਾ ਕੁਛ ਮੈਂ ਤੁਹਾਨੂੰ ਦੱਸੀ ਜਾਂਦਾ ਕਿ ਕੁਛ ਵੀ ਤੁਸੀਂ ਸਕਿੱਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਕਿ ਆਹ ਚੀਜ਼ ਨੂੰ ਛੱਡ ਕੇ ਆਪਾਂ ਐਂ ਕਰ ਲਾਂਗੇ। ਇਹ ਚੀਜ਼ਾਂ ਆਪਦੇ ਕੋਲੋਂ ਦਿਮਾਗ ਦੇ ਵਿੱਚੋਂ ਕੱਢ ਦਿਓ ਹੁਣੇ। ਹੁਣ ਕੀ ਕਹਿੰਦੇ? ਕਹਿੰਦੇ ਜੀ ਕਿਸ ਰਾਜ ਸਰਕਾਰ ਨੇ ਦੇਸ਼ ਦੀ ਪਹਿਲੀ ਰੋਡ ਸੇਫਟੀ ਫੋਰਸ ਬਣਾਈ ਹੈ? ਆਪਾਂ ਇਹਨੂੰ ਐਸ ਐਸ ਐਫ ਕਹਿ ਦਿੰਦੇ ਹਾਂ, ਸੜਕ ਸੁਰੱਖਿਆ ਫੋਰਸ ਬਣਾਈ ਹੈ, ਠੀਕ ਹੈ ਜੀ। ਇਹਨੂੰ ਰੋਡ ਸੇਫਟੀ ਫੋਰਸ ਵੀ ਕਹਿ ਦਿੰਦੇ ਆ। ਕਿਸ ਰਾਜ ਦੀ ਗਵਰਨਮੈਂਟ ਨੇ ਲਾਂਚ ਕੀਤੀ? ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਵੱਲੋਂ ਲਾਂਚ ਕੀਤੀ ਗਈ ਹੈ ਰਾਜੇ। ਇਹ ਪੰਜਾਬ ਦੀ ਸਰਕਾਰ ਨੇ ਇਹ ਜਿਹੜੀ ਫੋਰਸ ਹੈ ਇਹ ਲਾਂਚ ਕੀਤੀ ਹੈ। ਇਸ ਤੋਂ ਬਾਅਦ ਪੁੱਛ ਰਹੇ ਨੇ, ਕਹਿੰਦੇ ਜਿਹੜਾ ਉਣਹੱਤਰਵਾਂ ਫਿਲਮ ਅਫੇਅਰ ਅਵਾਰਡ ਦੋ ਹਜ਼ਾਰ ਚੌਵੀ ਕੀਤਾ ਗਿਆ, ਇਹਦੇ ਵਿੱਚ ਬੈਸਟ ਫਿਲਮ ਦਾ ਅਵਾਰਡ ਕਿਹੜੀ ਮੂਵੀ ਨੇ ਜਿੱਤਿਆ ਹੈਗਾ? ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਰਾਜੇ। ਇਹ ਜਿੱਤਿਆ ਬਾਰ੍ਹਵੀਂ ਫੇਲ ਮੂਵੀ ਨੇ। ਇੱਕ ਵਾਰੀ ਤੁਸੀਂ ਸਾਰੇ ਬੱਚਿਆਂ ਨੇ ਰਾਜੇ ਮੂਵੀ ਮੇਰੇ ਕਹੇ ਤੋਂ ਜ਼ਰੂਰ ਦੇਖਣੀ ਹੈ। ਜਿਹੜੇ ਬੱਚੇ ਵੀ ਪੇਪਰ ਦੀ ਤਿਆਰੀ ਕਰਦੇ ਆ ਰਾਜੇ, ਮੇਰੇ ਕਹੇ ਤੋਂ ਇੱਕ ਵਾਰੀ ਹਰੇਕ ਬੱਚੇ ਨੇ ਇਹ ਮੂਵੀ ਜ਼ਰੂਰ ਦੇਖਣੀ ਹੈ, ਠੀਕ ਹੈ ਜੀ। ਚਲੋ, ਆ ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਪ੍ਰਸ਼ਨ ਪੁੱਛੂਗਾ। ਦੇਖੋ, ਬੈਸਟ ਫਿਲਮ ਦੇ ਵਿੱਚ ਬਾਰ੍ਹਵੀਂ ਫੇਲ ਆ ਗਈ। ਬੈਸਟ ਡਾਇਰੈਕਟਰ ਕੋਡ ਆ ਕਿਹੜਾ ਆਪਣਾ? ਵਿਧੂ ਵਿਨੋਦ ਚੋਪੜਾ, ਇਹ ਬਾਰ੍ਹਵੀਂ ਫੇਲ ਮੂਵੀ ਦੇ ਡਾਇਰੈਕਟਰ ਹੈਗਾ। ਬੈਸਟ ਐਕਟਰ ਕਿਹੜਾ ਰੀਡਿੰਗ ਲੀਡਿੰਗ ਰੋਲ ਦੇ ਵਿੱਚ? ਰਣਵੀਰ ਕਪੂਰ ਐਨੀਮਲ ਮੂਵੀ ਵਾਸਤੇ ਮਿਲਿਆ ਹੈਗਾ, ਠੀਕ ਹੈ ਜੀ। ਫੀਮੇਲ ਦੇ ਵਿੱਚ ਲੀਡਿੰਗ ਰੋਲ ਵਾਸਤੇ ਆਲੀਆ ਭੱਟ ਨੂੰ ਰੌਕੀ ਔਰ ਰਾਣੀ ਕੀ ਪ੍ਰੇਮ ਕਹਾਣੀ ਮੂਵੀ ਵਾਸਤੇ, ਠੀਕ ਹੈ ਜੀ। ਬੈਸਟ ਫਿਲਮ ਕਿਹੜੀ ਹੈ ਕ੍ਰਿਟਿਕਸ ਦੇ ਵਿੱਚ? ਜੁਰਮ। ਬੈਸਟ ਐਕਟਰ ਕਿਹੜਾ ਕ੍ਰਿਟਿਕਸ ਦੇ ਵਿੱਚ? ਵਿਕਾਂਤ ਮੈਸੀ, ਬਾਰ੍ਹਵੀਂ ਫੇਲ ਦਾ ਸਟੂ ਉਹ ਹੈ ਜਿਹੜਾ ਐਕਟਰ ਹੈਗਾ। Best actor critics Rani Mukherjee, Mister Chatterjee versus Norway and Shefali Shah of Three of the Us, ਠੀਕ ਹੈ ਜੀ, ਇਹਨਾਂ ਨੂੰ ਚੁਣਿਆ ਗਿਆ ਹੈਗਾ। ਬੈਸਟ ਐਕਟਰਿੰਗ ਸਪੋਰਟਿੰਗ ਰੋਲ ਦੇ ਵਿੱਚ ਵਿੱਕੀ ਕੌਸ਼ਲ, ਬੈਸਟ ਐਕਟਰ ਸਪੋਰਟਿੰਗ ਰੋਲ ਦੇ ਵਿੱਚ ਸ਼ਬਾਨਾ ਆਜ਼ਮ।
ਠੀਕ ਹੈ ਜੀ, ਸਾਰੇ ਨਾਂ ਯਾਦ ਕਰ ਲਿਓ। ਹੁਣ ਇਹਦੇ ਵਿੱਚ ਪੁੱਛ ਰਹੇ ਨੇ, ਕਹਿੰਦੇ ਜੀ ਨਤੀਸ਼ ਕੁਮਾਰ ਨੂੰ ਕਿਸ ਸਮੇਂ ਲਈ ਬਿਹਾਰ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ? ਇਹ ਨੌਵੀਂ ਵਾਰ ਦੀ ਬਿਹਾਰ ਦੇ ਮੁੱਖ ਮੰਤਰੀ ਬਣ ਚੁੱਕੇ ਹੈ ਨਤੀਸ਼ ਕੁਮਾਰ ਜੀ। ਠੀਕ ਹੈ ਜੀ, ਨੌਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣ ਚੁੱਕੇ ਹੈ ਨਤੀਸ਼ ਕੁਮਾਰ। ਚਲੋ, ਭਾਰਤੀ ਫੌਜ ਦੀ ਪਹਿਲੀ ਮਹਿਲਾ ਗਵਰਨਰ ਕੌਣ ਸੀ? ਠੀਕ ਹੈ, Which was the first governor of Indian Army? ਠੀਕ ਹੈ ਜੀ, ਇਹ ਪੁੱਛ ਰਹੇ ਨੇ ਆਪਾਂ ਤੋਂ। ਠੀਕ ਹੈ ਜੀ, ਕੌਣ ਸੀ ਤਾਂ ਛੱਡੋ ਤੁਸੀਂ, ਕੌਣ ਹੈਗੀ ਇਸ ਟਾਈਮ ਉਹ ਪੁੱਛਦੇ ਆ। ਠੀਕ ਹੈ ਜੀ, ਇਹ ਹੈਗੀ ਆਪਣੀ ਪ੍ਰੀਤੀ ਰਜਕ। ਠੀਕ ਹੈ ਜੀ, ਇਸ ਤੋਂ ਬਾਅਦ ਅਗਲਾ ਪ੍ਰਸ਼ਨ, ਇਹ ਪ੍ਰਸ਼ਨ ਆਪਣੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ। ਇੱਕ ਮਿੰਟ ਰਾਜੀ, ਓਕੇ ਜੀ। ਭਾਰਤ ਅਤੇ ਕਿਸ ਦੇਸ਼ ਦਰਮਿਆਨ ਫੌਜੀ ਅਭਿਆਸ ਸਾਡਾ ਤਸੀਕ ਦਾ ਆਯੋਜਨ ਕੀਤਾ ਗਿਆ? ਦੇਖੋ ਜੀ, ਮਿਲਟਰੀ ਐਕਸਰਸਾਈਜ਼ ਰਾਜੇ ਸਾਡਾ ਤਸੀਕ, ਇਹ ਕਿਹਦੀ ਭਾਰਤ ਦੇ ਭਾਰਤ ਦੀ ਤਾਂ ਹੁੰਦੀ ਹੈ ਰਾਜੇ, ਭਾਰਤ ਦੀ ਕਿਹੜੀ ਦੇਸ਼ ਦੇ ਨਾਲ ਹੁੰਦੀ ਹੈ ਐਕਸਰਸਾਈਜ਼ ਆਪਾਂ ਤੋਂ ਇਹ ਪੁੱਛ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਐਕਸਰਸਾਈਜ਼ ਜਦੋਂ ਵੀ ਕਿਤੇ ਨਾ ਕਿਤੇ ਤੁਹਾਨੂੰ ਪ੍ਰਸ਼ਨ ਪੱਕਾ ਮਿਲੂਗਾ। ਇਹ ਵੀ ਰਾਜੇ ਜਿਹੜੀ ਹੁੰਦੀ ਹੈ ਸਾਊਦੀ ਅਰੇਬੀਆ ਨਾਲ ਹੁੰਦੀ ਹੈ। ਠੀਕ ਹੈ ਜੀ, ਸਾਊਦੀ ਅਰੇਬੀਆ ਦੇ ਨਾਲ। ਤੇ ਦੂਸਰੀ ਗੱਲ, ਇੱਕ ਆਪਣੀ ਨੇਵੀ ਦੀ ਐਕਸਰਸਾਈਜ਼ ਵੀ, ਇਹਦਾ ਜਿਹੜੀ ਆਰਮੀ ਕਰਦੀ, ਜਿਹੜੀ ਨੇਵੀ ਦੀ ਐਕਸਰਸਾਈਜ਼, ਸਮੁੰਦਰੀ ਐਕਸਰਸਾਈਜ਼ ਜਿਹੜੀ ਆਪਾਂ ਸਾਊਥ ਅਫਰੀਕਾ ਦੇ ਨਾਲ ਕਰਦੇ ਹਾਂ, ਉਹ ਭਾਰਤ ਨਾਲ ਮਿਲ ਕੇ ਉਹ ਕਿਹੜੀ ਹੈ? ਅਲ ਮੁਹੰਮਦ ਅਲ ਹਿੰਦ। ਇਸ ਤੋਂ ਬਾਅਦ ਅੱਜ ਇੱਕ ਆਪਾਂ ਰਾਜਸਥਾਨ ਦੇ ਵਿੱਚ ਐਕਸਰਸਾਈਜ਼ ਹੋਰ ਕੀਤੀ ਹੈ ਇੰਡੀਆ ਤੇ ਸਾਊਥ ਅਫਰੀਕਾ ਨੇ, ਇਹ ਕੀਤੀ ਹੈ ਡਿਜ਼ਰਟ ਸਾਈਕਲੋਨ। ਠੀਕ ਹੈ ਜੀ, ਡਿਜ਼ਰਟ ਸਾਈਕਲੋਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਕਸਰਸਾਈਜ਼ ਹੈਗੀ। ਇਹ ਵੀ ਪੇਪਰ ਦੇ ਵਿੱਚ ਤੁਹਾਨੂੰ ਐਕਸਰਸਾਈਜ਼ ਦੇਖੋ ਰਾਜੇ, ਕੋਈ ਨਵੀਂ ਸਕੀਮ ਹੈ, ਠੀਕ ਹੈ ਜੀ, ਕੋਈ ਬੰਦਾ ਪਹਿਲੀ ਵਾਰ ਕਿਤੇ ਬਣਿਆਗਾ, ਠੀਕ ਹੈ ਜੀ, ਜਾਂ ਕੁਛ ਵੀ ਚੀਜ਼ਾਂ ਹੈਗੀਆਂ ਸਾਰੀਆਂ ਇੰਪੋਰਟੈਂਟ ਹੁੰਦੀਆਂ, ਸਾਰੇ ਤੋਂ ਕਿਤੋਂ ਮਰਜ਼ੀ ਪ੍ਰਸ਼ਨ ਵਾਲਾ ਪ੍ਰਸ਼ਨ ਬਣਾ ਕੇ ਪੁੱਛ ਸਕਦਾ ਗਾ। ਹੁਣ ਦੇਖੋ, ਕਾਹਿਰਾ ਵਿੱਚ ਹੋਏ I S S F ਵਿਸ਼ਵ ਕੱਪ ਦੋ ਹਜ਼ਾਰ ਚੌਵੀ ਵਿੱਚ ਦਿਵਿਆਂਸ਼ ਸਿੰਘ ਪਵਾਰ ਨੇ ਕਿਹੜਾ ਤਗਮਾ ਜਿੱਤਿਆ ਸੀ ਕਾਹਿਰਾ ਵਿੱਚ? ਠੀਕ ਹੈ ਜੀ, I S F ਦੋ ਹਜ਼ਾਰ ਚੌਵੀ ਦੇ ਦਿਵਾਂਗ ਸਿੰਘ ਨੇ। ਦੇਖੋ ਜੇ ਰਾਜੇ, ਜੇ ਤਾਂ ਊਂ ਪੁੱਛ ਲਾਂਦੇ ਇਹ ਤਗਮਾ ਜਿੱਤਿਆ ਸੀ ਫਿਰ ਤਾਂ ਇੰਪੋਰਟੈਂਟ ਸੀ, ਕਿਉਂਕਿ ਜਿਹੜੇ ਇਹਨੇ ਤਗਮਾ ਜਿੱਤਿਆ ਰਾਜੇ, ਇਹ ਤਗਮਾ ਇਹਨਾਂ ਨੇ ਬਹੁਤ ਇੰਪੋਰਟੈਂਟ ਕੈਟਾਗਰੀ ਜਿੱਤਿਆ, ਸੋਨੇ ਦਾ ਤਗਮਾ ਜਿੱਤਿਆ, ਤਾਂ ਕਰਕੇ ਇਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ। I S S F ਇੱਕ ਸ਼ੂਟਿੰਗ ਸੰਸਥਾ ਹੈ ਜਿਹਦੀ ਸ਼ੂ ਨਿਸ਼ਾਨੇ ਲਾਏ ਜਾਂਦੇ ਆ। ਠੀਕ ਹੈ ਜੀ, ਸ਼ੂਟਿੰਗ। ਇਹਦਾ ਜਿਹੜਾ ਕੱਪ ਹੈਗਾ, ਇਹ ਬਸ ਤੁਸੀਂ ਇੰਨਾ ਯਾਦ ਕਰ ਲਓ ਹੋਇਆ ਕਿੱਥੇ ਹੈ, ਇਜਿਪਟ ਦੇ ਵਿੱਚ ਹੋਇਆ, ਇਜਿਪਟ ਦੀ ਰਾਜਧਾਨੀ ਕੈਰੋ ਦੇ ਵਿੱਚ। ਓਕੇ, ਸਾਰਾ ਪੜ੍ਹਨ ਦੀ ਲੋੜ ਨਹੀਂ ਹੁੰਦੀ ਤੁਹਾਨੂੰ ਇਹ। ਇਸ ਤੋਂ ਬਾਅਦ ਅਗਲੇ ਤੇ ਚੱਲਦੇ ਹਾਂ। ਸੁਪਰੀਮ ਕੋਰਟ ਦੀ ਡਾਇਮੰਡ ਜੁਬਲੀ ਮਨਾਈ ਗਈ ਹੈ, ਸੰਵਿਧਾਨ ਦੇ ਕਿਸ ਹਿੱਸੇ ਵਿੱਚ ਵਰਣਨ ਕੀਤਾ ਗਿਆ? ਤੁਹਾਨੂੰ ਪਤਾ ਰਾਜੇ, ਜਿਹੜੀ ਡਾਇਮੰਡ ਜੁਬਲੀ ਮਨਾਈ ਜਾਂਦੀ ਹੈਗੀ ਸੁਪਰੀਮ ਕੋਰਟ ਦੀ, ਠੀਕ ਹੈ ਜੀ, ਉਹਦਾ ਵੀ ਇੱਕ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਕਿ ਆਪਾਂ ਕਿਤੇ ਕਿਹੜੇ ਹਿੱਸੇ ਦੇ ਵਿੱਚ ਇਹਦਾ ਵਰਣਨ ਕੀਤਾ ਗਿਆ ਹੈਗਾ। ਇੰਪੋਰਟੈਂਟ ਚੀਜ਼ਾਂ ਹੈਗੀਆਂ, ਇਹ ਵਰਣਨ ਕੀਤਾ ਗਿਆ ਜੀ ਆਪਣਾ ਪਾਰਟ ਪੰਜ ਦੇ ਵਿੱਚ। ਤੁਹਾਨੂੰ ਦੱਸੀ ਜਾਂਦਾ, ਜਿਹੜੇ ਤੁਹਾਨੂੰ ਕਰੰਟ ਅਫੇਅਰ ਕਰਵਾ ਰਹੇ ਹਾਂ ਰਾਜੇ, ਇੱਕ ਤਾਂ ਹੁੰਦਾ ਇੰਪੋਰਟੈਂਟ, ਇੱਕ ਹੁੰਦਾ ਮੋਸਟ ਇੰਪੋਰਟੈਂਟ, ਕਿ ਇਸ ਤੋਂ ਉੱਤੇ ਕੋਈ ਚੀਜ਼ ਬਚੀ ਨਹੀਂ ਜਾਂਦੀ ਕਿ ਤੁਹਾਨੂੰ ਕੋਈ ਚੀਜ਼ ਰਹਿ ਜੂਗੀ ਤੁਹਾਡੀ। ਠੀਕ ਹੈ ਜੀ, ISRO, Indian Space Research Organisation, ਠੀਕ ਹੈ ਜੀ, ਜਿਹੜੀ ਆਪਣੇ ਜਿੰਨੇ ਵੀ ਆਪਣੇ ਕੋਈ ਸੈਟੇਲਾਈਟ ਲਾਂਚ ਕੀਤੇ ਜਾਂਦੇ, ਕੁਛ ਵੀ ਹੁੰਦਾ, ਉਹ ਸਾਰਾ ਕੁਛ ਆਪਣਾ ਇਸਰੋ ਕਰਦੀ ਹੈ ਭਾਰਤ ਦੇ ਵਿੱਚ। ਠੀਕ ਹੈ ਜੀ, ਇਸਰੋ ਨੇ ਇੱਕ ਸੈਟੇਲਾਈਟ ਆ ਰਾਜੇ ਬਣਾਇਆ ਹੈਗਾ ਇਨਸੈਟ ਥ੍ਰੀ ਡੀ ਐਸ। ਇਹ ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਦੇ ਨਾਲ ਰਿਲੇਟ ਕਰਦਾ, ਕਿਹੜੀ ਚੀਜ਼ ਦੇ ਨਾਲ ਇਹ ਚੀਜ਼ ਸੰਬੰਧਿਤ ਹੈਗੀ? ਦੇਖੋ ਰਾਜੇ, ਇਹ ਸਵਾਲ ਇਹ ਆਪਾਂ ਨੂੰ ਦੱਸੂਗਾ ਮੌਸਮ ਬਾਰੇ ਜਾਣਕਾਰੀ। ਤਾਂ ਮੌਸਮ ਬਾਰੇ ਜਿਹੜਾ ਕੋਈ ਸੈਟੇਲਾਈਟ ਜਾਣਕਾਰੀ ਦੇਊਗਾ, ਉਹਨੂੰ ਆਪਾਂ ਮੈਟਰੋਲੋਜੀਕਲੀ ਸੈਟੇਲਾਈਟ ਕਹਿ ਦਿੰਦੇ ਆ। ਜਿਹੜਾ ਕੋਈ ਸੰਚਾਰ ਦੀ ਗੱਲ ਕਰੂਗਾ, ਉਹਨੂੰ ਕਮਿਊਨੀਕੇਸ਼ਨ ਕਹਿ ਦਿੰਦੇ ਆ। ਕੋਈ ਐਜੂਕੇਸ਼ਨ ਬਾਰੇ ਕਰੂਗਾ, ਐਜੂਕੇਸ਼ਨ ਰਿਲੇਟਡ ਸੈਟੇਲਾਈਟ, ਦਾ ਕੋਈ ਗੱਲ ਨਹੀਂ ਬਣੀ, ਠੀਕ ਹੈ ਜੀ। ਤਾਂ ਇਹ ਨੰਬਰ ਆਪਸ਼ਨ ਹੈ, ਮੌਸਮ ਬਾਰੇ ਦੱਸੂਗਾ ਰਾਜੇ ਆਪਾਂ ਨੂੰ, ਠੀਕ ਹੈ ਜੀ, ਮੈਟਰੋਲੋਜੀਕਲ ਮੌਸਮ ਬਾਰੇ। ਤੇ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਬਾਰੇ ਤੁਹਾਨੂੰ ਪ੍ਰਸ਼ਨ ਪੁੱਛੇ ਆਮ ਤੌਰ ਤੇ ਪੁੱਛੇ ਜਾਂਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਫਾਰਮੇਸ਼ਨ ਬਾਰੇ ਬਹੁਤ ਸਾਰੇ ਪੇਪਰਾਂ ਦੇ ਵਿੱਚ ਹੁਣ ਤੱਕ ਵੀ ਫਾਰਮੇਸ਼ਨ ਦੇ ਵਿੱਚੋਂ ਪੇਪਰ ਪੁੱਛ ਪੁੱਛਿਆ ਜਾਂਦਾ ਕਿ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਬਣੀ ਕਦੋਂ ਸੀ? ਇਹ ਬਣੀ ਸੀ ਪੰਦਰਾਂ ਅਗਸਤ ਉੱਨੀ ਸੌ ਉਣਹੱਤਰ ਦੇ ਵਿੱਚ। ਪਹਿਲਾ ਪ੍ਰਸ਼ਨ ਇੱਥੇ ਕੰਪਲੀਟ। ਦੂਜਾ ਦਾ ਹੈੱਡਕੁਆਟਰ ਕਿੱਥੇ ਹੈ? ਦੂਜਾ ਹੈੱਡਕੁਆਟਰ ਹੈਗਾ ਬੈਂਗਲੁਰੂ ਦੇ ਵਿੱਚ। ਇਹਦਾ ਫਾਊਂਡਰ ਕੌਣ ਸੀ? ਇਹਦਾ ਫਾਊਂਡਰ ਹੈਗਾ ਸੀ ਰਾਜੇ ਵਿਕਰਮ ਸਾਰਾਭਾਈ। ਤੇ ਇਸ ਸਮੇਂ ਦਾ ਚੇਅਰਪਰਸਨ ਕੌਣ ਹੈ? ਐਸ ਸੋਮਨਾਥ। ਸਾਰੀਆਂ ਚੀਜ਼ਾਂ ਯਾਦ ਕਰਨੀਆਂ। ਇੱਥੋਂ ਦਾ ਭਾਵੇਂ ਪ੍ਰਸ਼ਨ ਬਣੇ ਨਾ ਬਣੇ, ਪਰ ਇੱਥੋਂ ਤਾਂ ਦੋ ਸੌ ਪਰਸੈਂਟ ਹੀ ਬਣਦਾ ਹੁੰਦਾ। ਠੀਕ ਹੈ ਜੀ। ਚਲੋ, ਕਿਹੜਾ ਸਟਾਰਟਅਪ ਹਾਲ ਹੀ ਦੇ ਵਿੱਚ ਦੋ ਹਜ਼ਾਰ ਚੌਵੀ ਦਾ ਪਹਿਲਾ ਯੂਨੀਕੋਰਨ ਬਣ ਗਿਆ? ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਸਟਾਰਟਅਪ ਹੁੰਦਾ ਕੀ। ਸਟਾਰਟਅਪ ਇਹ ਹੁੰਦਾ ਰਾਜੇ, ਕਿਹੜੀ ਕੰਪਨੀ ਜ਼ਿਆਦਾ ਉੱਠੀ ਹੈ ਇਸ ਵਾਰ, ਕਿਹੜੀ ਕੰਪਨੀ ਜ਼ਿਆਦਾ ਗਰੋ ਕਰ ਰਹੀ ਹੈ, ਕਿਹੜੀ ਕੰਪਨੀ ਦੇ ਵਿੱਚ ਜ਼ਿਆਦਾ ਸ਼ੇਅਰ ਮਾਰਕੀਟਿੰਗ ਦੇ ਵਿੱਚ ਪੈਸਾ ਲੱਗਦਾ, ਸਾਰੀਆਂ ਚੀਜ਼ਾਂ ਕੱਢੀਆਂ ਜਾਂਦੀਆਂ ਸਟਾਰਟਅਪ ਦੇ ਵਿੱਚ। ਤਾਂ ਰਾਜੇ ਪਹਿਲਾ ਯੂਨੀਕੋਰਨ ਕੌਣ ਬਣ ਗਿਆ? ਭਾਰਤੀ ਯੂਨੀਕੋਰਨ ਕੌਣ ਬਣ ਗਿਆ? ਦੋ ਹਜ਼ਾਰ ਤੇਈ ਦਾ ਪਹਿਲਾ ਭਾਰਤੀ ਯੂਨੀਕੋਰਨ ਬਣ ਗਿਆ ਕ੍ਰਿਤਮ ਏ ਆਈ। ਠੀਕ ਹੈ ਜੀ। ਇਹ ਔਲਾ ਕੰਪਨੀ ਦੀ ਗੱਲ ਕਰ ਰਹੇ ਹੈਗੇ, ਇਹ ਔਲਾ ਕੰਪਨੀ ਨੇ ਕਰਿਆ ਲਾਂਚ ਰਾਜੇ, ਠੀਕ ਹੈ ਜੀ। ਤੇ ਔਲਾ ਕੰਪਨੀ ਦਾ ਸਭ ਤੋਂ ਚੇਅਰਮੈਨ ਅਤੇ ਫਾਊਂਡਰ ਜ਼ਰੂਰ ਪੁੱਛ ਸਕਦੇ ਆ, ਉਹ ਹੈਗਾ ਭਵੀਸ਼ ਅਗਰਵਾਲ। ਇੱਥੋਂ ਪ੍ਰਸ਼ਨ ਬਣਨ ਦੇ ਵੀ ਫੁੱਲ ਚਾਂਸ ਹੈ। ਇਹ ਨਾ ਸੋਚੋ ਕਿ ਤਾਂ ਤੋਂ ਪ੍ਰਸ਼ਨ ਬਣਨਾ ਹੀ ਬਣਨਾ, ਥੱਲਿਓਂ ਵੀ ਬਣੂਗਾ ਪ੍ਰਸ਼ਨ ਇਹ, ਠੀਕ ਹੈ ਜੀ, ਕਿ ਔਲਾ ਦਾ ਚੇਅਰਪਰਸਨ ਜਾਂ ਫਾਊਂਡਰ ਕੌਣ ਹੈਗਾ, ਕਿਉਂਕਿ ਔਲਾ ਦਾ ਜੀ ਤੁਹਾਨੂੰ ਪਤਾ ਸਕੂਟਰ ਕਿਹੀਆਂ ਬਣਾਉਂਦੀ ਹੈ ਬਿਜਲੀ ਉਹਦੀਆਂ ਬੈਟਰੀ ਤੇ ਚੱਲਣ ਵਾਲੀਆਂ। ਕਿਸ ਖਿਡਾਰੀ ਨੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ Australia Open women's single title ਦੋ ਹਜ਼ਾਰ ਚੌਵੀ ਜਿੱਤ ਲਿਆ? ਦੱਸੋ ਜੀ ਕਿਹਨੇ ਜਿੱਤਿਆ? ਬਹੁਤ ਕੈਂਡੀਡੇਟ ਈਗਾ ਨਿਸ਼ਾਨੀ ਲਾ ਕੇ ਆਉਣਗੇ। ਈਗਾ ਇਸ ਵਾਰ ਜੀ ਆਪਣਾ ਆਨਸਰ ਨਹੀਂ ਹੈਗਾ, ਆਪਣਾ ਆਨਸਰ ਹੈਗਾ ਹਰਿਆਣਾ। ਠੀਕ ਹੈ ਜੀ। ਚਲੋ, ਅੱਜ ਦਾ ਆਪਣਾ ਲਾਸਟ ਪ੍ਰਸ਼ਨ ਆਹ, ਧਿਆਨ ਨਾਲ ਦੇਖਣਾ। ਕਿਹੜੀ ਬਿਮਾਰੀ ਥਾਈਲੈਂਡ ਦੇ ਸਮੁੰਦਰੀ ਤਲ ਤੋਂ ਜ਼ਿਆਦਾ ਮਾਤਰਾ ਵਿੱਚ ਪਰਾਵਾਂ ਨੂੰ ਨਸ਼ਟ ਕਰ ਰਹੀ ਹੈ? ਇਹ ਰਾਜੇ ਇੱਕ ਬਿਮਾਰੀ ਹੈ, ਥਾਈਲੈਂਡ ਦੇ ਸਮੁੰਦਰੀ ਤੱਟਾਂ ਦੇ ਉੱਪਰ ਪਾਈ ਗਈ ਹੈਗੀ, ਠੀਕ ਹੈ ਜੀ, ਜਿਹਦੇ ਕਰਕੇ ਕਾਫੀ ਜ਼ਿਆਦਾ ਜਿਹੜੇ ਉੱਥੋਂ ਦੇ ਜੰਗ ਸਮੁੰਦਰੀ ਜੀਵ ਆ ਉਹ ਵੀ ਪ੍ਰਭਾਵਿਤ ਹੋ ਰਿਹਾ ਤੇ ਆਮ ਮਨੁੱਖੀ ਜੀਵਨ ਵੀ ਹੋ ਰਿਹਾ ਹੈਗਾ। ਤਾਂ ਉਹ ਬਿਮਾਰੀ ਦਾ ਨਾਮ ਕੀ ਆਪਾਂ ਤੋਂ ਇਹ ਪੁੱਛ ਰਹੇ ਨੇ? ਉਹ ਬਿਮਾਰੀ ਦਾ ਨਾਮ ਹੈਗਾ ਯੈਲੋ ਬੈਂਡ ਡਿਸੀਜ਼। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਠੀਕ ਹੈ ਜੀ। ਇਹਦੇ ਨਾਲ ਅੱਜ ਆਪਣੇ ਆਹ ਵੀਡੀਓ ਨਾਲ ਇੱਕ ਮੰਥ ਦੇ ਕੰਪਲੀਟ ਜਿਹੜੇ ਕਰੰਟ ਅਫੇਅਰ ਹੈਗੇ ਉਹ ਆਪਣੇ ਅੱਜ ਕੰਪਲੀਟ ਹੁੰਦੇ ਆ। ਠੀਕ ਹੈ ਜੀ। ਹੁਣ ਕੱਲ੍ਹ ਤੋਂ ਜਿਹੜੇ ਤੁਹਾਡੇ ਕਰੰਟ ਅਫੇਅਰ ਲੱਗਣਗੇ, ਕੱਲ੍ਹ ਤੋਂ ਤੁਹਾਨੂੰ ਲੱਗਣਗੇ ਇੱਕ ਤੋਂ ਲੈ ਕੇ ਤਿੰਨ ਜਨਵਰੀ ਤੱਕ ਦੇ, ਤਿੰਨ ਤੋਂ ਫਰਵਰੀ ਦੇ ਇੰਪੋਰਟੈਂਟ ਕਰੰਟ ਅਫੇਅਰ। ਹੁਣ ਕੱਲ੍ਹ ਨੂੰ ਤੋਂ ਫਿਰ ਆਪਣਾ ਤਿੰਨ ਤਿੰਨ ਦਿਨਾਂ ਦਾ ਪ੍ਰੋਸੈਸ ਚੱਲੀ ਜਾਂਦਾ ਜਿਵੇਂ ਇਹ, ਕਿਉਂਕਿ ਤੁਹਾਨੂੰ ਇਹ ਹੁੰਦਾ ਰਾਜੇ ਕਿ ਡੇਲੀ ਡੇਲੀ ਵੀਡੀਓ ਪ੍ਰੋਵਾਈਡ ਕਰਵਾਉਣ ਦੇ ਨਾਲੋਂ ਇੱਕ ਦਿਨ ਦੀ ਵੀਡੀਓ ਦੇ ਵਿੱਚ ਤੁਹਾਡੇ ਜਿਵੇਂ ਮੰਨ ਲਓ ਤੁਸੀਂ ਡੇਲੀ ਕਰੰਟ ਅਫੇਅਰ ਕਰਦੇ ਹੋ। ਹੁਣ ਮੈਂ ਤੁਹਾਨੂੰ ਅੱਜ ਤਿੰਨ ਦਿਨਾਂ ਦੀ ਕਰੰਟ ਅਫੇਅਰਾਂ ਦੀ ਵੀਡੀਓ ਬਣਾ ਕੇ ਦੇਤੀ। ਹੁਣ ਤੁਸੀਂ ਇੱਕ ਦਿਨ ਦੇ ਵਿੱਚ ਵੀਹ ਪੱਚੀ ਮਿੰਟ ਦੇ ਵਿੱਚ ਤਿੰਨ ਦਿਨਾਂ ਦੇ ਕਰੰਟ ਅਫੇਅਰ ਕਵਰ ਕਰਕੇ ਰੱਖ ਸਕਦੇ ਹੋ। ਦੂਜੇ ਦਿਨ ਉਹਦੀ ਰਿਵੀਜ਼ਨ ਕਰਨੀ ਹੈ, ਕਰ ਲਓ, ਤੀਜੇ ਦਿਨ ਫੇਰ ਰਿਵੀਜ਼ਨ, ਤੀਜੇ ਦਿਨ ਤੁਹਾਨੂੰ ਅਪਲੋਡ ਹੋਈ ਜਾਣੀ ਹੈ ਵੀਡੀਓ ਆਪਣੀ। ਠੀਕ ਹੈ ਜੀ, ਓਕੇ ਜੀ। ਉਹਨਾਂ ਨਾਲ ਤਾਂ ਤੁਹਾਡੇ ਟਾਈਮ ਦੀ ਬਚਤ ਹੋ ਜਾਂਦੀ ਹੈ, ਨਾਲੇ ਤੁਹਾਨੂੰ ਰਾਜੇ ਉਹ ਕੰਟੈਂਟ ਪ੍ਰੋਵਾਈਡ ਹੋ ਜਾਂਦਾ ਜਿਹਦੀ ਤੁਹਾਨੂੰ ਲੋੜ ਹੈ। ਠੀਕ ਹੈ, ਇਸ ਤੋਂ ਉੱਤੇ ਕੁਝ ਨਹੀਂ ਹੈਗਾ ਰਾਜੇ। ਜੇ ਤੁਸੀਂ ਕਹੋ ਕਿ ਅਸੀਂ ਕਰੰਟ ਅਫੇਅਰ ਆਏ ਅਖਬਾਰਾਂ ਤੋਂ ਇਕੱਠੇ ਕਰ ਲਈਏ ਤੇ ਮਗਾ ਸਾਰਾ ਕੁਝ, ਉਹ ਮੇਰਾ ਕੰਮ ਹੈਗਾ ਕਰਨਾ। ਠੀਕ ਹੈ, ਤੁਸੀਂ ਸਿਰਫ ਪੜ੍ਹਨ ਵਾਲੇ ਬਣੋ। ਠੀਕ ਹੈ, ਇੰਗਲਿਸ਼ ਲੈਕਚਰ ਵੀ ਤੁਹਾਡੇ ਮੈਂ ਜਲਦ ਤੋਂ ਜਲਦ ਸ਼ੁਰੂ ਕਰ ਰਿਹਾ। ਮੈਂ ਰਿਸਪੌਂਸ ਦੇਖਿਆ, ਤੁਹਾਡਾ ਰਿਸਪੌਂਸ ਬਹੁਤ ਜ਼ਿਆਦਾ ਵਧੀਆ ਮਿਲਿਆ। ਮੈਂ ਇੱਕ ਵੀਡੀਓ ਜਿਹੜੀ ਅਪਲੋਡ ਕੀਤੀ ਸੀ ਤੇ ਜਲਦੀ ਤੁਹਾਡੇ ਰਾਜੇ ਮੈਂ ਇੰਗਲਿਸ਼ ਦੇ ਵਿੱਚ ਤੁਹਾਡੀ ਵਕੈਬ ਸ਼ੁਰੂ ਕਰ ਰਿਹਾ। ਐਂਟੋਨੀਅਮ, ਸਿਨੋਨੀਅਮ, ਵਨ ਵਰਡ ਜਿਹੜੇ ਮੈਂ ਕਰਵਾਉਂਗਾ ਰਾਜੇ, ਬਸ ਉਹੀ ਕਰਨੇ ਆ ਪੇਪਰ 'ਚ, ਉਹ ਤੋਂ ਬਾਅਦ ਨਹੀਂ ਆਊਗਾ। ਠੀਕ ਹੈ, ਇੰਨਾ ਵਾ ਤੁਹਾਡੇ ਵਾਸਤੇ ਕਰ ਰਹੇ ਹਾਂ। ਬੇਫਿਕਰ ਹੋ ਕੇ ਰਾਜੇ ਤੁਸੀਂ ਕਲਾਸਾਂ ਜੁਆਇਨ ਕਰ ਸਕਦੇ ਹੋ ਤੇ ਆਪਦੀ ਤਿਆਰੀ ਨੂੰ ਜਿਹੜੀ ਅੱਗੇ ਵਧਾ ਸਕਦੇ ਹੋ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।